ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ। ਇਸੇ ਤਰ੍ਹਾਂ ਜਦੋਂ ਤੁਹਾਡੇ ਉੱਪਰ ਸ਼ਨੀ ਦੇਵ ਦੀ ਕਰੋਪੀ ਆ ਜਾਂਦੀ ਏ ਤਾਂ ਉਸ ਸਮੇਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਤੁਸੀਂ ਉਸ ਤੋਂ ਕਿਸ ਤਰੀਕੇ ਦੇ ਨਾਲ ਬਚ ਸਕਦੇ ਹੋ। ਇਸ ਸਮੇਂ ਜੇਕਰ ਗੱਲ ਕਰੀਏ ਕਿ ਮਨੁੱਖ ਆਪਣੀ ਜ਼ਿੰਦਗੀ ਤੋਂ ਇੰਨਾ ਨਿਰਾਸ਼ ਹੋ ਜਾਂਦਾ ਹੈ ਕਿ ਉਹ ਜਿਹੜਾ ਵੀ ਕਾਰੋਬਾਰ ਆਪਣਾ ਸ਼ੁਰੂ ਕਰਦਾ ਜਾਂ ਕੋਈ ਵੀ ਕੰਮ ਉਹ ਸ਼ੁਰੂ ਕਰਦਾ ਹੈ, ਉਸ ਕੰਮ ਦੇ ਵਿੱਚ ਉਹਨੂੰ ਹਮੇਸ਼ਾ ਨੁਕਸਾਨ ਹੀ ਹੁੰਦਾ ਹੈ। ਤੇ ਇਸ ਤੋਂ ਇਲਾਵਾ ਕਈ ਵਾਰ ਉਸ ਦੇ ਨਾਲ ਘਰ ਦੇ ਵਿੱਚ ਪਰਿਵਾਰ ਦੇ ਨਾਲ ਅਚਾਨਕ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਨੂੰ ਕੁਝ ਸਮਝ ਨਹੀਂ ਲੱਗਦਾ ਕਿ ਅਚਾਨਕ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਤੇ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਇਸ ਤਰੀਕੇ ਦਾ ਟਾਈਮ ਆ ਜਾਂਦਾ ਹੈ ਕਿ ਕੋਈ ਵੀ ਇਨਸਾਨ ਜਦੋਂ ਆਉਂਦਾ ਹੈ ਤੇ ਉਸ ਨੂੰ ਸੁਣਾ ਕੇ ਚਲਾ ਜਾਂਦਾ ਹੈ। ਤੇ ਉਸ ਮਨੁੱਖ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ ਕਿ ਜਦੋਂ ਵੀ ਮੈਂ ਕਿਸੇ ਵੀ ਕਾਰੋਬਾਰ ਦੇ ਲਈ ਜਾਣਾ, ਕਿਸੇ ਵੀ ਕੰਮ ਦੇ ਲਈ ਆਪਣੇ ਘਰ ਤੋਂ ਜਾਣਾ, ਭਾਵੇਂ ਉਹ ਵੱਡਾ ਹੋਵੇ ਭਾਵੇਂ ਛੋਟਾ ਹੋਵੇ, ਮੈਨੂੰ ਉਸ ਦੇ ਵਿੱਚ ਹਮੇਸ਼ਾ ਅਸਫਲਤਾ ਹੀ ਮਿਲੀ ਹੈ। ਮੇਰਾ ਕੋਈ ਵੀ ਕਾਰੋਬਾਰ ਹੋਵੇ ਜਿਸ ਦੇ ਲਈ ਮੈਂ ਘਰ ਤੋਂ ਜਾਵਾਂ, ਉਹ ਮੇਰਾ ਕੰਮ ਕਦੇ ਵੀ ਸਿਰੇ ਨਹੀਂ ਚੜ੍ਹਦਾ। ਤੇ ਇਸੇ ਤਰ੍ਹਾਂ ਉਸ ਇਨਸਾਨ ਦੇ ਮਨ ਦੇ ਵਿੱਚ ਵੈਰਾਗ ਭਰ ਆਉਂਦਾ ਹੈ ਜਦੋਂ ਉਸ ਦੇ ਨਾਲ ਇਸ ਤਰ੍ਹਾਂ ਬੀਤਦਾ ਹੈ। ਤੇ ਵੈਰਾਗ ਆਉਂਦਾ ਵੀ ਕਿਸ ਤਰੀਕੇ ਦੇ ਨਾਲ ਹੈ ਕਿ ਜਦੋਂ ਉਹ ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਸਮੇਂ ਪਾਠ ਪੂਜਾ ਕਰਨ ਦੇ ਲਈ ਬੈਠਦਾ ਏ, ਤੇ ਜਦੋਂ ਉਹ ਪਾਠ ਕਰਨ ਬੈਠਦਾ ਏ ਉਸ ਦੀਆਂ ਆਪਣੇ ਆਪ ਅੱਖਾਂ ਭਰ ਆਉਂਦੀਆਂ ਨੇ, ਉਸ ਦਾ ਮਨ ਵੈਰਾਗੀ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੁਕਦੇ ਹੀ ਨਹੀਂ, ਆਪਣੇ ਆਪ ਉਹ ਹੰਝੂ ਨਿਕਲਦੇ ਨੇ ਇੱਕ ਵੈਰਾਗ ਦੇ ਵਿੱਚ। ਤੇ ਜਦੋਂ ਉਸ ਮਨੁੱਖ ਦੇ ਨਾਲ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਹੁੰਦਾ ਏ ਤਾਂ ਉਹ ਆਪਣੇ ਪਰਮਾਤਮਾ ਦੇ ਨਾਲ ਜਦੋਂ ਉਹ ਪਾਠ ਪੂਜਾ ਕਰਦਾ ਏ ਤੇ ਆਪਣੇ ਪਰਮਾਤਮਾ ਨੂੰ ਆਪਣੀਆਂ ਗੱਲਾਂ ਮਨ ਹੀ ਮਨ ਅੰਦਰ ਸਾਂਝੀਆਂ ਕਰਦਾ ਏ ਕਿ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਨਾਲ ਕੋਈ ਵੀ ਨਹੀਂ ਏ। ਕਿ ਇਸ ਤੋਂ ਇਲਾਵਾ ਜੇਕਰ ਉਹ ਕਦੇ ਕਿਸੇ ਦੀ ਮੌਤ ਤੇ ਸ਼ਮਸ਼ਾਨ ਘਾਟ ਜਾਂਦਾ ਹੈ ਤਾਂ ਤਾਂ ਵੀ ਉਸ ਮਨੁੱਖ ਦੇ ਕਦੇ ਵੀ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕਦੇ, ਉਹ ਉਸ ਇਨਸਾਨ ਨੂੰ ਯਾਦ ਕਰਕੇ ਬਹੁਤ ਹੀ ਜ਼ਿਆਦਾ ਰੋਂਦਾ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਪਰਿਵਾਰ ਦੇ ਉੱਪਰ ਸ਼ਨੀ ਦੀ ਕਰੋਪੀ ਚੱਲ ਰਹੀ ਹੈ ਤੇ ਅਸੀਂ ਉਸ ਦਾ ਕਿਵੇਂ ਪਤਾ ਲਗਾ ਸਕਦੇ ਹਾਂ ਤੇ ਸਾਨੂੰ ਕਿਹੜਾ ਉਪਾਅ ਕਰਨਾ ਚਾਹੀਦਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਤੇ ਚਮਤਕਾਰੀ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜੇਕਰ ਤੁਹਾਡੇ ਉੱਪਰ ਸ਼ਨੀ ਦੀ ਕਰੋਪੀ ਚੱਲ ਰਹੀ ਹੈ ਤੇ ਅਸੀਂ ਉਸ ਦਾ ਕਿਵੇਂ ਅੰਦਾਜ਼ਾ ਲਗਾ ਸਕਦੇ ਹਾਂ, ਤੇ ਉਸ ਦੇ ਲਈ ਅਸੀਂ ਇਸ ਚੀਜ਼ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਸਮੇਂ ਸਾਨੂੰ ਕਈ ਤਰ੍ਹਾਂ ਦੇ ਸਕਿਨ ਦੇ ਰੋਗ ਲੱਗ ਜਾਂਦੇ ਨੇ, ਤੁਹਾਨੂੰ ਚਮੜੀ ਦੇ ਰੋਗ ਹੋ ਜਾਂਦੇ ਨੇ, ਜਿਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਤੁਹਾਡੇ ਉੱਪਰ ਸ਼ਨੀ ਦੀ ਕਰੋਪੀ ਚੱਲ ਰਹੀ ਹੈ। ਜਿਵੇਂ ਕਿ ਤੁਹਾਡੀ ਕਮਰ ਤੋਂ ਲੈ ਕੇ ਤੁਹਾਡੇ ਪੈਰਾਂ ਤੱਕ ਤੁਹਾਨੂੰ ਜਿਵੇਂ ਦਰਦ ਹੀ ਮਹਿਸੂਸ ਹੁੰਦਾ ਰਹਿੰਦਾ ਹੈ, ਤੁਹਾਡਾ ਸਰੀਰ ਥੱਕਿਆ ਥੱਕਿਆ ਰਹਿੰਦਾ ਹੈ, ਇਸ ਤਰ੍ਹਾਂ ਕਿ ਤੁਹਾਡਾ ਕੰਮ ਕਰਨ ਦੇ ਵਿੱਚ ਵੀ ਬਿਲਕੁਲ ਮਨ ਨਹੀਂ ਲੱਗਦਾ। ਇਸੇ ਤਰ੍ਹਾਂ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਉਹਨਾਂ ਨੂੰ ਪ੍ਰੋਬਲਮ ਤਾਂ ਸਰੀਰਕ ਤੌਰ ਤੇ ਕੋਈ ਨਾ ਕੋਈ ਰਹਿੰਦੀ ਹੈ, ਪਰ ਉਹ ਜਦੋਂ ਡਾਕਟਰ ਦੇ ਕੋਲ ਮੈਡੀਸਿਨ ਲੈਣ ਜਾਂਦੇ ਨੇ, ਮੈਡੀਸਿਨ ਲੈ ਵੀ ਲੈਂਦੇ ਨੇ, ਪਰ ਕਿਸੇ ਵੀ ਤਰ੍ਹਾਂ ਦੀ ਮੈਡੀਸਿਨ ਉਹਨਾਂ ਨੂੰ ਅਸਰ ਨਹੀਂ ਕਰਦੀ, ਜਿਸ ਦੇ ਨਾਲ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕੋਈ ਬਾਹਰ ਵਾਲਾ ਆਉਂਦਾ ਹੈ ਤੇ ਤੁਹਾਨੂੰ ਵਾਰ-ਵਾਰ ਆ ਕੇ ਸੁਣਾ ਕੇ ਚਲਾ ਜਾਂਦਾ ਹੈ, ਤਾਂ ਤੁਸੀਂ ਉਸ ਸਮੇਂ ਸੋਚਦੇ ਹੋ ਕਿ ਕੋਈ ਟਾਈਮ ਸੀ ਜਦੋਂ ਤੁਹਾਡੀ ਬਹੁਤ ਵਧੀਆ ਤੇ ਵੱਡੀ ਇਮੇਜ ਸੀ, ਪਰ ਹੁਣ ਇਸ ਟਾਈਮ ਨਹੀਂ ਹੈ। ਤੇ ਜੇ ਸਮੇਂ ਤੁਹਾਡੀ ਲੋਕਾਂ ਦੇ ਸਾਹਮਣੇ ਵਧੀਆ ਇਮੇਜ ਬਣੀ ਹੋਈ ਸੀ ਤੇ ਉਹ ਇਨਸਾਨ ਉਸ ਟਾਈਮ ਕੁਝ ਵੀ ਨਹੀਂ ਸੀ, ਤੇ ਅੱਜ ਦੇ ਟਾਈਮ ਦੇ ਵਿੱਚ ਉਹੀ ਇਨਸਾਨ ਆ ਕੇ ਤੁਹਾਨੂੰ ਬੋਲ ਜਾਂਦਾ ਏ ਤੇ ਤੁਹਾਡਾ ਕੋਈ ਵੀ ਮਾਣ ਸਨਮਾਨ ਨਹੀਂ ਹੁੰਦਾ, ਤਾਂ ਤੁਸੀਂ ਉਸ ਸਮੇਂ ਸਮਝ ਸਕਦੇ ਹੋ ਕਿ ਤੁਹਾਡੇ ਉੱਪਰ ਸ਼ਨੀ ਦੀ ਕਰੋਪੀ ਚੱਲ ਰਹੀ ਹੈ। ਤੇ ਇਸ ਦੇ ਨਾਲ ਨਾਲ ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਏ, ਜਦੋਂ ਸਾਡੇ ਤੇ ਸ਼ਨੀ ਦੀ ਕਰੋਪੀ ਹੁੰਦੀ ਏ, ਸਾਡੇ ਘਰ ਦੇ ਵਿੱਚ ਪੈਸਾ ਬਿਲਕੁਲ ਵੀ ਨਹੀਂ ਟਿਕਦਾ। ਭਾਵੇਂ ਸਾਡੇ ਘਰ ਦੇ ਵਿੱਚ ਪੈਸਾ ਜਿੰਨਾ ਵੀ ਮਰਜ਼ੀ ਆਵੇ, ਅਸੀਂ ਮਿਹਨਤ ਜਿੰਨੀ ਮਰਜ਼ੀ ਕਰੀਏ, ਪਰ ਪੈਸਾ ਸਾਡੇ ਘਰ ਦੇ ਵਿੱਚ ਬਿਲਕੁਲ ਵੀ ਨਹੀਂ ਰੁਕਣਾ। ਤੁਹਾਡੇ ਘਰ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਏ, ਤੁਹਾਡੇ ਘਰ ਦੇ ਵਿੱਚੋਂ ਬਿਮਾਰੀ ਜਾਂਦੀ ਨਹੀਂ, ਪਰੇਸ਼ਾਨੀਆਂ ਤੇ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ। ਇਸ ਦੇ ਨਾਲ ਨਾਲ ਤੁਸੀਂ ਕਰਨਾ ਕੀ ਹੈ ਕਿ ਤੁਸੀਂ ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਰਹਿੰਦੀਆਂ ਤੇ ਜਾਂ ਤੇ ਇਸ ਦੇ ਨਾਲ ਜੋ ਅਸੀਂ ਤੁਹਾਨੂੰ ਅੱਜ ਉਪਾਅ ਦੱਸਣ ਜਾ ਰਹੇ ਹਾਂ ਨਾ, ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਉੱਪਰ ਜੋ ਸ਼ਨੀ ਦੀ ਕਰੋਪੀ ਚੱਲ ਰਹੀ ਹੈ ਉਸ ਨੂੰ ਤੁਸੀਂ ਦੂਰ ਕਰ ਸਕਦੇ ਹੋ, ਉਸ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਸਭ ਤੋਂ ਪਹਿਲੀ ਗੱਲ ਤੇ ਖਾਸ ਗੱਲ ਕਿ ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਇਹੀ ਕੰਮ ਕਰਦੇ ਹੋ ਤੇ ਇਸ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਸ਼ਨੀਵਾਰ ਦੇ ਦਿਨ ਨੂੰ ਬਲੈਕ ਕਲਰ ਦੇ ਕੱਪੜੇ ਪਾਉਣੇ ਸ਼ੁਰੂ ਕਰ ਦਿਓ। ਜੇਕਰ ਤੁਸੀਂ ਬਲੈਕ ਨਹੀਂ ਪਾ ਸਕਦੇ ਤਾਂ ਬਲੂ ਕਲਰ ਦੇ, ਬਲੈਕ ਜਾਂ ਬਲੂ ਕਲਰ ਦੇ ਕੱਪੜੇ ਪਾਉਣੇ ਸ਼ੁਰੂ ਕਰ ਦਿਓ। ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ।
ਤੇ ਇਸ ਤੋਂ ਇਲਾਵਾ ਦੂਸਰੀ ਚੀਜ਼, ਸ਼ਨੀਵਾਰ ਦੇ ਦਿਨ ਉੜਦ ਦੀ ਦਾਲ ਦੀ ਖਿਚੜੀ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਖਵਾਉਣੀ ਬਹੁਤ ਹੀ ਜ਼ਿਆਦਾ ਵਧੀਆ ਤੇ ਸ਼ੁਭ ਮੰਨੀ ਜਾਂਦੀ ਹੈ। ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਉੜਦ ਦੀ ਦਾਲ ਦੀ ਖਿਚੜੀ ਆਪਣੇ ਘਰ ਦੇ ਵਿੱਚ ਬਣਾ ਕੇ ਤੇ ਲੋੜਵੰਦ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਖਵਾਉਂਦੇ ਹੋ ਤੇ ਇਸ ਤੋਂ ਵਧੀਆ ਕੋਈ ਪੁੰਨ ਹੋ ਹੀ ਨਹੀਂ ਸਕਦਾ। ਤੇ ਇਸ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਤੇ ਜੋ ਤੁਹਾਡੇ ਤੇ ਚੱਲ ਰਹੀ ਸ਼ਨੀ ਦੀ ਕਰੋਪੀ ਉਹ ਵੀ ਦੂਰ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਤੁਸੀਂ ਦੂਸਰੀ ਚੀਜ਼, ਸ਼ਨੀਵਾਰ ਦੇ ਦਿਨ ਨੂੰ ਤੁਸੀਂ ਇੱਕ ਕਿਲੋ, ਅੱਧਾ ਕਿਲੋ, ਦੋ ਕਿਲੋ ਜਿੰਨੀ ਕੁ ਤੁਹਾਡੀ ਕਪੈਸਿਟੀ ਹੈ ਉਸ ਹਿਸਾਬ ਦੇ ਨਾਲ ਤੁਸੀਂ ਉੜਦ ਦੀ ਦਾਲ ਲੈ ਲੈਣੀ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਲੈਣੀ ਇੱਕ ਸਰ੍ਹੋਂ ਦੇ ਤੇਲ ਦੀ ਬੋਤਲ, ਉਹ ਤੁਸੀਂ ਵੱਡੀ ਵੀ ਲੈ ਸਕਦੇ ਹੋ, ਛੋਟੀ ਵੀ ਲੈ ਸਕਦੇ ਹੋ। ਇਹ ਦੋਨੇ ਚੀਜ਼ਾਂ ਤੁਸੀਂ ਸ਼ਨੀਵਾਰ ਵਾਲੇ ਦਿਨ ਲੈ ਕੇ ਜਿਹੜੇ ਵੀ ਤੁਸੀਂ ਧਾਰਮਿਕ ਸਥਾਨ ਤੇ ਜਾਂਦੇ ਹੋ ਉਸ ਧਾਰਮਿਕ ਸਥਾਨ ਤੇ ਇਹ ਦੋਨੇ ਚੀਜ਼ਾਂ ਨੂੰ ਤੁਸੀਂ ਚੜ੍ਹਾ ਆਓ। ਤੇ ਇਸੇ ਤਰ੍ਹਾਂ ਜਦੋਂ ਤੁਸੀਂ ਆਪਣੇ ਘਰ ਤੋਂ ਮੰਦਰ ਜਾਂ ਫਿਰ ਗੁਰਦੁਆਰਾ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਉੜਦ ਦੀ ਦਾਲ ਤੇ ਇਹ ਸਰ੍ਹੋਂ ਦੇ ਤੇਲ ਦੀ ਸ਼ੀਸ਼ੀ ਲੈ ਕੇ ਜਾਂਦੇ ਹੋ, ਆਉਂਦੇ ਸਮੇਂ ਜਾਂਦੇ ਸਮੇਂ ਰਸਤੇ ਦੇ ਵਿੱਚ ਜਦੋਂ ਵੀ ਜਿਸ ਵੀ ਸਮੇਂ ਜਾਂਦੇ ਆਉਂਦੇ ਸਮੇਂ ਜੇਕਰ ਤੁਹਾਨੂੰ ਰਸਤੇ ਦੇ ਵਿੱਚੋਂ ਇੱਕ ਰੁਪਏ ਦਾ ਸਿੱਕਾ ਵੀ ਮਿਲ ਜਾਂਦਾ ਹੈ ਤਾਂ ਤੁਸੀਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਤੋਂ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਨੇ, ਮੁਸ਼ਕਲਾਂ ਨੇ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਚੁੱਕਿਆ ਹੈ ਵੀ ਪਰਮਾਤਮਾ ਦੀ ਤੁਹਾਡੇ ਉੱਪਰ ਕਿਰਪਾ ਹੋ ਗਈ ਹੈ। ਤੇ ਇਹ ਬਹੁਤ ਹੀ ਜ਼ਿਆਦਾ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਤੇ ਇਸੇ ਤਰ੍ਹਾਂ ਇਹ ਜਿਹੜਾ ਤੁਹਾਨੂੰ ਰਸਤੇ ਦੇ ਵਿੱਚ ਕੋਈ ਵੀ ਸਿੱਕਾ ਮਿਲਿਆ ਹੋਵੇਗਾ, ਆਪਣੇ ਘਰ ਦੇ ਵਿੱਚ ਜਾ ਕੇ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਆਪਣੇ ਘਰ ਦੀ ਤਿਜੋਰੀ ਦੇ ਵਿੱਚ ਤੁਸੀਂ ਰੱਖ ਦੇਣਾ। ਤੇ ਇਸ ਤੋਂ ਇਲਾਵਾ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਬਹੁਤ ਹੀ ਜ਼ਿਆਦਾ ਮੇਨ ਤੇ ਖਾਸ ਉਪਾਅ ਜਿਸ ਦੇ ਨਾਲ ਸ਼ਨੀ ਦੇਵ ਜੋ ਤੁਹਾਡੇ ਤੇ ਚੱਲ ਰਹੀ ਸ਼ਨੀ ਦੀ ਕਰੋਪੀ ਉਹ ਦੂਰ ਹੁੰਦੀ ਹੈ ਤੇ ਸ਼ਨੀ ਦੇਵ ਬਿਲਕੁਲ ਸ਼ਾਂਤ ਹੁੰਦੇ ਨੇ। ਤੁਸੀਂ ਸ਼ਨੀਵਾਰ ਦੇ ਦਿਨ ਕੀ ਕਰਨਾ ਹੈ ਕਿ ਸਰੀਰ ਦੇ ਇਸ ਹਿੱਸੇ ਦੇ ਉੱਪਰ ਸਰ੍ਹੋਂ ਦਾ ਤੇਲ ਲਗਾ ਲੈਣਾ ਹੈ ਤੇ ਇਹ ਇੱਕ ਛੋਟਾ ਜਿਹਾ ਉਪਾਅ, ਇਸ ਨੂੰ ਕਰਨ ਦੇ ਨਾਲ ਜਿਹੜੀ ਤੁਹਾਡੇ ਘਰ ਪਰਿਵਾਰ ਦੇ ਉੱਪਰ ਸ਼ਨੀ ਦੀ ਕਰੋਪੀ ਚੱਲ ਰਹੀ ਹੈ, ਤੁਹਾਡੇ ਘਰ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਉਹ ਦੂਰ ਹੋ ਜਾਵੇਗੀ। ਤੁਸੀਂ ਜੋ ਅੱਖਾਂ ਦੇ ਉੱਪਰ ਆਈਬ੍ਰੋ ਹੁੰਦੇ ਨੇ ਉੱਥੇ ਤੁਸੀਂ ਉਂਗਲੀ ਨੂੰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਗਾ ਕੇ ਉਸ ਉਂਗਲੀ ਦੇ ਨਾਲ ਤੁਸੀਂ ਆਈਬ੍ਰੋ ਤੇ ਲਗਾਉਣਾ ਹੈ ਤੇ ਪੰਜ ਮਿੰਟ ਦੇ ਤੱਕ ਤੁਸੀਂ ਮਸਾਜ ਕਰਨੀ।
ਦੋਨਾਂ ਆਈਬ੍ਰੋ ਦੇ ਉੱਪਰ ਹੀ ਕਰਨੀ, ਇੱਕ ਦੇ ਉੱਪਰ ਨਹੀਂ ਕਰਨੀ। ਜੇਕਰ ਤੁਸੀਂ ਦਿਨ ਦੇ ਸਮੇਂ ਕੰਮਕਾਰ ਦੇ ਵਿੱਚ ਬਿਜੀ ਹੋ, ਤੁਹਾਡੇ ਕੋਲ ਸਮਾਂ ਨਹੀਂ ਮਿਲਦਾ, ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਟਾਈਮ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਕਰਨਾ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਹੈ। ਇਸ ਤੋਂ ਇਲਾਵਾ ਸਾਡੀਆਂ ਲੱਤਾਂ ਜੋ ਗੋਡਿਆਂ ਤੋਂ ਥੱਲੇ ਹੁੰਦੀਆਂ ਨੇ ਤੇ ਜੋ ਪਿੱਛੇ ਵਾਲਾ ਹਿੱਸਾ ਹੁੰਦਾ ਹੈ, ਉੱਥੇ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਮਸਾਜ ਕਰਨੀ ਹੈ ਤੇ ਦੋਨਾਂ ਲੱਤਾਂ ਦੇ ਉੱਪਰ ਹੀ ਕਰਨੀ ਹੈ। ਇਸ ਤੋਂ ਇਲਾਵਾ ਤੁਸੀਂ ਕੁਝ ਵੀ ਨਹੀਂ ਕਰਨਾ। ਜਿਹੜੀ ਤੁਹਾਡੇ ਉੱਪਰ ਸ਼ਨੀ ਦੇਵ ਦੀ ਕਰੋਪੀ ਜਾਂ ਸਾੜਸਤੀ ਚੱਲ ਰਹੀ ਹੈ, ਉਹ ਦੂਰ ਹੋ ਜਾਵੇਗੀ ਇਹਨਾਂ ਉਪਾਅ ਨੂੰ ਕਰਨ ਦੇ ਨਾਲ। ਜਦੋਂ ਤੁਸੀਂ ਇਹ ਦੋਨੇ ਉਪਾਅ ਕਰ ਲਓਗੇ ਨਾ, ਉਸ ਸਮੇਂ ਤੁਸੀਂ ਸਮਝ ਜਾਣਾ ਕਿ ਅੱਜ ਤੋਂ ਹੀ ਤੁਹਾਡੇ ਘਰ ਦੇ ਉੱਪਰ ਜੋ ਵੀ ਪਰੇਸ਼ਾਨੀਆਂ ਮੁਸ਼ਕਲਾਂ ਚੱਲ ਰਹੀਆਂ ਸੀ, ਸ਼ਨੀ ਦੀ ਕਰੋਪੀ ਚੱਲ ਰਹੀ ਸੀ, ਉਹ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਤੇ ਸ਼ਨੀ ਦੀ ਕਰੋਪੀ ਹੈ ਜਿਹੜੀ ਉਹ ਦੂਰ ਹੋ ਗਈ ਹੈ। ਤੇ ਇਸੇ ਤਰ੍ਹਾਂ ਜਦੋਂ ਇਸ ਉਪਾਅ ਨੂੰ ਕਰਨ ਦੇ ਨਾਲ ਸ਼ਨੀ ਦੇਵ ਪ੍ਰਸੰਨ ਹੋ ਜਾਂਦੇ ਨੇ, ਤਾਂ ਉਸ ਸਮੇਂ ਤੁਹਾਡੇ ਘਰ ਦੇ ਵਿੱਚ ਕਰੋੜਾਂ ਰੁਪਏ ਆਉਣ ਤੋਂ ਵੀ ਕੋਈ ਵੀ ਨਹੀਂ ਰੋਸ ਰੋਕ ਸਕਦਾ। ਸਾਰੇ ਪਾਸਿਆਂ ਤੋਂ ਇੰਨਾ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਮਾਣ ਸਨਮਾਨ ਮਿਲਦਾ ਹੈ ਤੇ ਲੋਕ ਤੁਹਾਡੀ ਇੱਜ਼ਤ ਕਰਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤਾਂ ਲੋਕ ਵੀ ਸਾਨੂੰ ਸਲਾਮਾਂ ਕਰਦੇ ਨੇ। ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿੰਨੇ ਵੀ ਸ਼ਨੀਵਾਰ ਨੂੰ ਕੀਤੇ ਜਾਣ ਵਾਲੇ ਉਪਾਅ ਦੱਸੇ ਨੇ, ਜੇਕਰ ਤੁਸੀਂ ਇਹਨਾਂ ਉਪਾਅ ਨੂੰ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰਦੇ ਹੋ ਤਾਂ ਤੇ ਉਪਾਅ ਨੂੰ ਕਰਦੇ ਸਮੇਂ ਕਿਸੇ ਵੀ ਤਰ੍ਹਾਂ ਦੀ ਸ਼ੰਕਾ ਮਨ ਦੇ ਵਿੱਚ ਨਹੀਂ ਕਰਨੀ, ਫਿਰ ਦੇਖਣਾ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਜ਼ਰੂਰ ਮਿਲੇਗਾ। ਕਿਉਂਕਿ ਵਿਸ਼ਵਾਸ ਦੇ ਨਾਲ ਕੀਤੇ ਗਏ ਉਪਾਅ ਸਾਨੂੰ ਜ਼ਰੂਰ ਰਿਜ਼ਲਟ ਦਿੰਦੇ ਨੇ, ਸਾਨੂੰ ਉਹਨਾਂ ਦਾ ਫਾਇਦਾ ਜ਼ਰੂਰ ਹੁੰਦਾ ਹੈ। ਤੇ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਹੌਲੀ-ਹੌਲੀ ਕਰਕੇ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੀ ਲਾਈਫ ਦੇ ਵਿੱਚ ਪਹਿਲਾਂ ਦੇ ਨਾਲੋਂ ਕਾਫੀ ਚੇਂਜਸ ਆਉਣੇ ਵੀ ਸ਼ੁਰੂ ਹੋ ਜਾਣਗੇ। ਸੋ ਇਸੇ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦੇ ਦੁੱਖ ਦੂਰ ਕਰਨ ਦੇ ਲਈ ਤੇ ਖੁਸ਼ੀਆਂ ਲਿਆਉਣ ਦੇ ਲਈ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਚਾਹੁੰਦੇ ਹੋ ਕਿ ਬਦਲਾਅ ਆਉਣ, ਤੁਹਾਡੇ ਘਰ ਦੇ ਦੁੱਖ ਦੂਰ ਹੋਣ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਖੁਸ਼ੀਆਂ ਬਣੀਆਂ ਰਹਿਣ, ਤਾਂ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰਿਓ, ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਜ਼ਰੂਰ ਮਿਲੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ-ਛੋਟੇ ਉਪਾਅ ਜੋ ਕਿ ਸ਼ਨੀਵਾਰ ਦੇ ਦਿਨ ਨੂੰ ਤੁਸੀਂ ਕਰਨੇ ਨੇ। ਜੇਕਰ ਤੁਸੀਂ ਇਹ ਉਪਾਅ ਵਿਸ਼ਵਾਸ ਨਾਲ ਕਰੋਗੇ, ਭਾਵਨਾ ਨਾਲ, ਤਾਂ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।